ਸਰ, ਕੀ ਕਹਿਣਾ ਚਾਹੁੰਦੇ ਹੋ? ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲੀ ਹੈ ਵਾਰਡ ਨੰਬਰ ਗਿਆਰਾਂ ਦੇ ਵਿੱਚ। ਕਾਫੀ ਵੀ ਤੁਸੀਂ ਲੰਬੇ ਸਮੇਂ ਤੋਂ ਵਾਰਡ ਦੇ ਵਿੱਚ ਆਪਣੇ ਆਪਣੀਆਂ ਸੇਵਾਵਾਂ ਦੀ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਰ ਹਰਦੀਪ ਸਿੰਘ ਜੀ ਮੁੰਡੀਆਂ, ਹਰਭੁਪਿੰਦਰ ਸਿੰਘ ਜੀ ਧਰੌੜ, ਸਾਡੇ ਕੁਲੀ ਸਾਹਿਬ ਔਰ ਜਰਗ ਸਾਹਿਬ ਔਰ ਜਿ- ਜਿੰਨੇ ਵੀ ਸਾਡੇ ਸਾਡੇ ਹੇਮਰਾਜ ਰਾਜੀ ਜੀ ਔਰ ਟੀਮ ਹਰਦੀਪ ਮੁੰਡੀਆਂ, ਜਿਨ੍ਹਾਂ ਨੇ ਸਾਰੀ ਮੈਨੇਜਮੈਂਟ ਦਾ, ਪਹਿਲੇ ਤਾਂ ਮੈਂ ਧੰਨਵਾਦ ਕਰਦਾ ਮੇਰੇ ਵੱਲੋਂ ਔਰ ਮੇਰੇ ਵਾਈਫ ਮੈਡਮ ਜਸਵਿੰਦਰ ਕੌਰ ਤਲਵਾੜਾ, ਜਿਨ੍ਹਾਂ ਨੂੰ ਉਹਨਾਂ ਨੇ ਭਰੋਸਾ ਕੀਤਾ ਸਾਡੇ ਤੇ ਔਰ ਇਹ ਟਿਕਟ ਦੇ ਕੇ ਨਵਾਜਿਆ। ਅਸੀਂ ਆਸ ਕਰਦੇ ਹਾਂ ਔਰ ਮਹੱਲਾ ਨਿਵਾਸੀ ਸੰਗਤਾਂ ਨੂੰ ਔਰ ਆਪਣੀ ਪਾਰਟੀ ਨੂੰ ਵਿਸ਼ਵਾਸਨ ਦਿਵਾਉਂਦੇ ਹਾਂ ਕਿ ਇਹ ਅਸੀਂ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ। ਔਰ ਜੋ ਮਹੱਲੇ ਦੇ ਵਿਕਾਸ ਹਨ, ਲੋਕਾਂ ਨੂੰ, ਸਾਰੇ ਮੇਰੇ ਭਰਾਵਾਂ ਨੂੰ ਪਤਾ ਹੈ ਕਿ ਆਪਾਂ ਕਈ ਸਾਲਾਂ ਤੋਂ, ਹੁਣ ਦੇ ਨਹੀਂ, ਕਈ ਸਾਲਾਂ ਤੋਂ ਆਪਾਂ ਇਸ ਮਹੱਲੇ ਦੇ ਨਾਲ ਗਰਾਊਂਡ ਲੈਵਲ ਨਾਲ ਜੁੜੇ ਹੋਏ ਹਾਂ। ਇਕੱਲੇ ਹਰੇਕ ਇੱਕ ਦੇ ਦੁੱਖ ਸੁੱਖ ਦੇ ਵਿੱਚ ਜਾ ਕੇ ਆਪਾਂ ਜਾਈਦਾ ਹੈ ਔਰ ਸਾਰੀਆਂ ਸਮੱਸਿਆ ਦਾ ਹੱਲ, ਜਿਹੜੀਆਂ ਜਿਹੜੀਆਂ ਸਮੱਸਿਆ ਰਹਿੰਦੀਆਂ ਹਨ, ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਉਣ ਵਾਸਤੇ ਆਪਾਂ ਵਾਹਿਗੁਰੂ ਦੇ ਓਟ ਆਸਰੇ ਦੇ ਨਾਲ ਪੂਰੇ ਉਤਰਾਂਗੇ।
ਅ, ਕਿਸ ਤਰ੍ਹਾਂ ਦੇਖਦੇ ਹੋ ਵਾਰਡ ਦੇ ਵਿੱਚ ਇਸ ਤਰ੍ਹਾਂ ਕਾਫੀ ਲੰਬੇ ਸਮੇਂ ਤੋਂ ਤੁਸੀਂ ਆਪਣੀ ਸੇਵਾਵਾਂ ਨੂੰ ਪੁੱਛ ਰਹੇ, ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ, ਜੇ ਕਿਹੜੇ ਕੰਮਾਂ ਨੂੰ ਲੈ ਕੇ ਹੁਣ ਤੱਕ?
ਦੇਖੋ ਜੀ, ਕੰਮ ਤਾਂ ਵਾਰਡ ਨੰਬਰ ਗਿਆਰਾਂ ਦੇ ਵਿੱਚ ਬਹੁਤ ਹੋਣ ਆਉਂਦੇ ਆ। ਕਈ ਵਾਰ ਮੈਂ ਪੁਰਾਣੀਆਂ ਸਰਕਾਰਾਂ ਵਾਸਤੇ ਨਾ ਜਾਂਦਾ ਹੋਇਆ, ਜੋ ਪਹਿਲੇ ਕੁਝ ਕੰਮ ਹੋਏ ਹਨ, ਉਹ ਵੀ ਉਸ ਟਾਈਮ ਵੀ ਮੈਂ ਇੰਚਾਰਜ ਲੱਗਿਆ ਸੀ ਵਾਰਡਾਂ ਦਾ। ਵਾਰਡ ਨੰਬਰ ਉਸ ਟਾਈਮ ਇਹ ਨੌਂ ਹੁੰਦੀ ਸੀ ਔਰ ਬਹੁਤ ਹੀ ਵਧੀਆ ਢੰਗ ਨਾਲ ਮੈਂ ਕੰਮ ਕਰਾਏ, ਸੀਵਰੇਜ ਪਵਾਏ, ਸੜਕਾਂ ਬਣਾਈਆਂ। ਔਰ ਹੁਣ ਤਾਂ ਹੁਣ ਆਪਣਾ ਖੁਦ ਕੰਮ ਹੈ। ਸਾਡੇ ਸਰ ਹਰਦੀਪ ਸਿੰਘ ਜੀ ਮੁੰਡੀਆਂ, ਜੋ ਕੈਬਨਿਟ ਮਿਨਿਸਟਰ ਪੰਜਾਬ, ਬਹੁਤ ਹੀ ਵਧੀਆ ਇਮਾਨਦਾਰ ਇਨਸਾਨ ਹਨ, ਉਹਨਾਂ ਨੇ ਤਹੱਈਆ ਕੀਤਾ ਹੈ ਕਿ ਸਾਹਨੇਵਾਲ ਨੂੰ ਇੱਕ ਰੰਗਲਾ ਸਾਹਨੇਵਾਲ ਔਰ ਇੱਕ ਬੜਾ ਵਧੀਆ ਸਾਹਨੇਵਾਲ ਬਣਾਉਣਾ ਹੈ, ਜਿਸ ਦੇ ਵਿੱਚ ਇੱਕ ਉਸ ਦੇ ਵਿੱਚ ਇੱਕ ਅਸੀਂ ਸਾਡਾ ਵੀ ਸਾਡੀ ਵੀ ਡਿਊਟੀ ਲਾਈ ਗਈ ਹੈ ਵਾਰਡ ਨੰਬਰ ਗਿਆਰਾਂ ਤੋਂ। ਮੈਂ ਵਾਰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਇਹ ਸਹਿਯੋਗ ਦਿਓ ਤਾਂ ਜੋ ਇਸ ਵਾਰਡ ਦੇ ਵਿੱਚ ਜਿਹੜੇ ਅਧੂਰੇ ਪਏ ਕੰਮ ਨੇ, ਉਹਨਾਂ ਨੂੰ ਬੜੇ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ।
ਕਿੰਨੀ ਕੁ ਵੋਟ ਹੈ ਆਪਣੀ ਵਾਰਡ ਵਿੱਚ?
ਸਾਡੇ ਵਾਰਡ ਦੀ ਤਕਰੀਬਨ ਕੋਈ ਸਾਢੇ ਬਾਰਾਂ ਤੋਂ ਤੇਰਾਂ ਸੌ ਵੋਟ ਹੈ ਤਕਰੀਬਨ, ਜਿਹੜੀ ਕਿ ਹਜੇ ਜੋ ਫਾਈਨਲ ਲਿਸਟ ਹੈ ਉਹ ਨਹੀਂ ਆਈ, ਉਹਦੇ ਆਉਣ ਤੇ ਪਤਾ ਲੱਗਣਾ ਹੈ। ਵੈਸੇ ਤਾਂ ਸਾਢੇ ਬਾਰਾਂ ਔਰ ਤੇਰਾਂ ਸੌ ਦੇ ਵਿੱਚ ਵਿੱਚ ਵੋਟ ਹੈਗੀ ਹੈ ਜੀ।
ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ?
ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਹੱਥ ਜੋੜ ਕੇ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਮੈਡਮ ਜਸਵਿੰਦਰ ਕੌਰ ਤਲਵਾੜਾ ਨੂੰ, ਪਤਨੀ ਗੁਰਮੀਤ ਸਿੰਘ ਪੱਪੂ ਤਲਵਾੜਾ, ਜੋ ਤੁਹਾਡੇ ਹਰੇਕ ਦੁੱਖ ਸੁੱਖ ਦਾ ਸਾਂਝੀ ਹੈ, ਤੁਹਾਡੇ ਨਾਲ ਪੁੱਤ ਬਣ ਕੇ ਚੱਲਦਾ ਹੈ ਔਰ ਭੈਣਾਂ ਦੇ ਨਾਲ ਭਰਾ ਬਣ ਕੇ ਚੱਲਦਾ ਹੈ। ਮੈਂ ਔਰ ਸਾਡੇ ਜੋ ਬੱਚਿਆਂ ਹਨ, ਉਹਨਾਂ ਦਾ ਅੰਕਲ, ਉਹਨਾਂ ਦਾ ਛੋਟਾ ਵੀਰ, ਵੱਡਾ ਵੀਰ, ਭਰਾ ਬਣ ਕੇ ਚੱਲਦਾ ਹੈ, ਉਹਨਾਂ ਨੂੰ ਔਰ ਸਾਡੀ ਮੈਡਮ ਜਸਵਿੰਦਰ ਕੌਰ ਤਲਵਾੜਾ ਨੂੰ ਇੱਕੀ ਤਰੀਕ ਨੂੰ ਝਾੜੂ ਤੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ, ਤਾਂ ਜੋ ਜਿੰਨੀ ਵੱਧ ਤੋਂ ਵੱਧ ਲੀਡ ਹੋਏਗੀ ਉਨਾ ਹੀ ਹਰਦੀਪ ਸਿੰਘ ਮੁੰਡੀਆਂ ਖੁਸ਼ ਹੋ ਕੇ ਸਾਡੇ ਵਾਰਡ ਵਾਸਤੇ ਗੱਫੇ ਔਰ ਇੱਧਰ ਨੂੰ ਗੱਫਿਆਂ ਦੇ ਮੂੰਹ ਖੋਲ ਦੇਣਗੇ। ਅਸੀਂ ਤਾਂ ਆਸ ਇਹੀ ਕਰਦੇ ਹਾਂ। ਮੈਂ ਤੁਹਾਡੇ ਜਰੀਏ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਬਹੁਤ ਵਧੀਆ ਪੱਤਰਕਾਰੀ ਦੇ ਵਿੱਚ ਸਾਨੂੰ ਸਾਨੂੰ ਸਾਡਾ ਮਾਣ ਵਧਾਉਂਦੇ ਹੋ। ਮੈਂ ਤੁਹਾਡਾ ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਦੁਬਾਰੇ ਫਿਰ ਆਪਣੇ ਮਹੱਲਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੋ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਆਪਣੇ ਐਮਸੀ ਦੀਆਂ ਵੋਟਾਂ ਆ ਰਹੀਆਂ ਹਨ ਔਰ ਆਮ ਆਦਮੀ ਪਾਰਟੀ ਦੇ ਜੋ ਮੈਡਮ ਜਸਵਿੰਦਰ ਕੌਰ ਤਲਵਾੜਾ ਖੜੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਤਾਂ ਜੋ ਸਰਕਾਰਾਂ ਤੋਂ ਅਸੀਂ ਕੰਮ ਲੈ ਸਕੀਏ। ਸਾਡੀ ਆਪਣੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅ, ਜੋ ਮਾਨ ਸਰਕਾਰ ਨੇ ਕਿਹਾ ਸੀ ਇਹ ਸਰਕਾਰ ਤੁਹਾਡੇ ਦੁਆਰ, ਇਹ ਕਈ ਸਕੀਮਾਂ ਹਨ ਜੋ ਹਨ, ਪੈਨਸ਼ਨਾਂ ਦੇ ਕੰਮ ਪਏ ਹਨ, ਉਹ ਪਹਿਲ ਦੇ ਆਧਾਰ ਤੇ ਕਰਾ ਕੇ ਅਸੀਂ ਆਪਣੇ ਮੁਹੱਲੇ ਨੂੰ ਬਹੁਤ ਵਧੀਆ ਢੰਗ ਨਾਲ ਸਾਡੇ ਬਜ਼ੁਰਗ ਜਿਨ੍ਹਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗਣ ਵਾਲੀਆਂ ਨੇ ਪਹਿਲ ਦੇ ਆਧਾਰ ਤੇ ਕਰਾਵਾਂਗੇ। ਜਿੱਥੇ ਜਿੱਥੇ ਸੀਵਰੇਜ ਪੈਣ ਵਾਲੇ ਨੇ ਸੀਵਰੇਜ, ਸੜਕਾਂ ਕੋਈ ਸੜਕਾਂ ਪਾਸ ਵੀ ਹੋਈਆਂ ਹਨ, ਤਾਂ ਜੋ ਕੋਈ ਜਾਬਤਾ ਲੱਗਣ ਕਰਕੇ ਨਹੀਂ ਕੰਮ ਸਟਾਰਟ ਹੋ ਸਕਦੇ, ਸੜਕਾਂ ਦੇ ਐਸਟੀਮੇਟ ਪਵਾਏ ਗਏ ਹਨ ਬਹੁਤ ਹੀ ਵਧੀਆ। ਉਹ ਮੈਂ ਆਪਣੇ ਮਹੱਲਾ ਵਾਸੀਆਂ ਨੂੰ ਜਦੇ ਸਰਪ੍ਰਾਈਜ਼ ਹੀ ਦਿਆਂਗੇ ਕਿ ਜਦੇ ਕੰਮ ਜਦੋਂ ਸਟਾਰਟ ਹੋ ਜਾਣਗੇ, ਐਸਟੀਮੇਟ ਪਾਏ ਗਏ ਕੁਝ ਸੜਕਾਂ ਦੇ। ਮੈਂ ਅ, ਸਾਡੇ ਈਓ ਸਾਹਿਬ ਦੇ ਅ, ਜੋ ਜੋ ਸਾਡੇ ਮ- ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਦਾ ਨੇ, ਜਿਨ੍ਹਾਂ ਨੇ ਆਪਣੀ ਰਹਿਨਮਾਈ ਹੇਠ ਸਾਡੇ ਚੇਅਰਮੈਨ ਸਾਹਿਬ ਜੋਰਾਵਰ ਸਾਹਿਬ, ਜੋ ਕਿ ਆਪ ਇਸ ਮਹੱਲਿਆਂ ਨੂੰ ਦੇਖ ਰਹੇ ਹਨ ਬਹੁਤ ਹੀ ਬਰੀਕੀ ਦੇ ਨਾਲ, ਮਹੱਲਿਆਂ ਦੇ ਵਿੱਚ ਜੋ ਕੰਮ ਹੋਣ ਵਾਲੇ ਨੇ ਆਪ ਖੁਦ ਸਾਹਿਬ ਜੋਰਾਵਰ ਸਾਹਿਬ ਦੇਖ ਰਹੇ ਹਨ। ਮੈਂ ਉਹਨਾਂ ਦਾ ਧੰਨਵਾਦ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਟਿਕਟ ਮਿਲੀ ਹੈ। ਮੈਂ ਮਹੱਲਾ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ।
ਮੈਂ ਵਾਰਡ ਦੇ ਵਿੱਚ ਖੜੇ ਹਾਂ, ਕਿਸ ਤਰ੍ਹਾਂ ਦਾ ਰਿਸਪੌਂਸ ਹੋ ਰਿਹਾ, ਕੀ ਕਹੋਗੇ?
ਹਾਂਜੀ, ਰਿਸਪੌਂਸ ਤਾਂ ਬਹੁਤ ਵਧੀਆ ਆ ਰਿਹਾ ਜੀ। ਸਾਰੇ ਭੈਣ ਭਰਾ ਕਹਿ ਰਹੇ ਨੇ ਅਸੀਂ ਤੁਹਾਡੇ ਨਾਲ ਆ, ਤੇ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਤੁਹਾਡੇ ਹਰ ਕੰਮ 'ਚ ਖਰੇ ਉਤਰਾਂਗੇ।
ਹਾਂਜੀ, ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਅਹ, ਆਮ ਆਦਮੀ ਪਾਰਟੀ ਗੁਰਮੀਤ ਸਿੰਘ ਪੱਪੂ ਤਲਵਾੜਾ ਨਾਲ ਹੱਕ ਵਿੱਚ ਉਤਰੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਖਾਸ ਕਰਕੇ ਮੇਰੇ ਪੱਤਰਕਾਰ ਭਰਾਵਾਂ ਨੂੰ ਜੋ ਸਾਡੇ ਨਾਲ ਸਹਿਯੋਗ ਦੇ ਰਹੇ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਸਾਡੇ ਜਸਵਿੰਦਰ ਕੌਰ ਮੈਡਮ ਤਲਵਾੜਾ ਜੀ, ਜੋ ਕਿ ਸਾਨੂੰ ਬਹੁਤ ਹੀ ਵਧੀਆ ਕੈਂਡੀਡੇਟ ਮਿਲੇ ਹਨ ਵਾਰਡ ਨੰਬਰ ਗਿਆਰਾਂ ਦੇ ਵਿੱਚ, ਤੇ ਇਹਨਾਂ ਨੇ ਸਾਡਾ ਜੋ ਵੀ ਕੰਮ ਰੁਕਿਆ ਨੇ ਸਾਰੇ ਇਹਨਾਂ ਨੇ ਹੀ ਕਰਵਾਉਣੇ ਨੇ। ਤੇ ਧੜੱਲੇਦਾਰ, ਵਿਸ਼ਵਾਸ, ਤੇ ਰਾਤ ਨੂੰ ਕੋਈ ਵੀ ਕਿਸੇ ਨੂੰ ਕਿਤੇ ਜੇਕਰ ਕੋਈ ਕੰਮ ਪੈਂਦਾ ਤਾਂ ਅੱਧੀ ਰਾਤ ਨੂੰ ਉਹਨਾਂ ਦੇ ਘਰੇ ਪਹੁੰਚ ਜਾਂਦੇ ਨੇ ਤੇ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਇਸ ਕਰਕੇ ਅਸੀਂ ਇਹਨਾਂ ਨਾਲ ਖੜੇ ਹਾਂ ਤੇ ਨਾਲ ਅਸੀਂ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ ਇੱਕੀ ਤਰੀਕ ਨੂੰ ਵੋਟਾਂ ਪਵਾ ਕੇ ਜਿਤਾਉਣਾ ਜੀ।